ਹਾਂਜੀ ਕੀ ਨਾਮ ਜੀ ਤੁਹਾਡਾ ਸੂਰੇਜ ਕੀ ਗੱਲਬਾਤ ਹੋਈ ਸੀ ਗੱਲਬਾਤ ਸਰ ਜਰਨਲ ਡੱਬੇ ਪਿੱਛੇ ਆਏ ਤਾਂ ਮੈਂ ਰੇਲਵੇਟੇਸ਼ਨ ਤੇ ਇੱਕ ਗੱਡੀ ਟ੍ਰੇਨ ਤੇ ਚੱਲਾ ਸੁੱਤਾ ਰਿਆਂ ਤੇ ਉਹ ਗੱਡੀ 'ਚ ਰਾਸ਼ ਪੈਰ ਰੱਖਣ ਦੀ ਜਗ੍ਹਾ ਨਹੀਂ ਵੀ ਦੂਜੀ ਟ੍ਰੇਨ ਆਈ ਜਦੋਂ ਟ੍ਰੇਨਾਂ ਹੀ ਉੱਠ ਕੇ ਚੜਨ ਲੱਗਾ ਮੈਂ ਇਹ ਵੀ ਚੜ ਉੱਠ ਗਏ ਇਹ ਵੀ ਟ੍ਰੇਨ ਚੜ ਗਏ ਇਹਨਾਂ ਨੇ ਮੈਨੂੰ ਥੱਲੇ ਲਾ ਲਿਆ ਤੇ ਕਹਿੰਦੇ ਕਿਹਨਾਂ ਨੇ ਲਾ ਲਿਆ ਤੁੰਨੂੰ ਪੁਲਿਸ ਮੁਲਾਜ਼ਮਾਂ ਨੇ ਥੱਲੇ ਲਾ ਲਿਆ ਤੇ ਕਹਿੰਦੇ ਥੱਲੇ ਆ ਮੈਂ ਥੱਲੇ ਆ ਗਿਆ ਤੇ ਮੈਨੂੰ ਕਹਿੰਦੇ ਚੈੱਕ ਕਰਾਂ ਮਤਿ ਅਸ਼ਤ ਲੈ ਸ਼ਿਕਰਾਈ ਇੱਕ ਮੁਲਾਜ਼ਮ ਕਹਿੰਦਾ ਕੁਛ ਨਹੀਂ ਨਿਕਲੇ ਇਹਨੂੰ ਜਾਣਦੇ ਇਹਨੇ ਗਲਮੇ ਤੋਂ ਫੜ ਲਿਆ ਕਹਿੰਦਾ ਕੀ ਨਾਮ ਸੀ ਉਹਨਾਂ ਦਾ ਗਰਦੀਪ ਸਿੰਘ ਹੀ ਨਾਮ ਉਹਨਾਂ ਦਾ ਅੱਛੇ ਵਰਦੀ ਪਾਈ ਸੀ ਉਹਨਾਂ ਨੇ ਤੇ ਉਹਨਾਂ ਨੇ ਵਰਦੀ ਤੇ ਨਾਂ ਹੀ ਗਰਦੀਪ ਸਿੰਘ ਤੇ ਉਹਨਾਂ ਨੇ ਮੈਨੂੰ ਥੱਲੇ ਲਾ ਲਿਆ ਤੇ ਗਲਮੇ ਤੋਂ ਫੜ ਕੇ ਸਭ ਤੋਂ ਪਿੱਛੇ ਚੌਂਕੀ ਚ ਲੈ ਗਏ ਸਟੇਸ਼ਨ ਤੇ ਮੈਨੂੰ ਕਹਿੰਦੇ ਸਾਰਾ ਏਦਾਂ ਕੀ ਗੱਲ ਮੈਂ ਕਿਹਾ ਸਰ ਟਿਕਟ ਨਹੀਂ ਹੈਗੀ ਕੋਈ ਕੁਛ ਨਹੀਂ ਹੈ ਮੇਰੇ ਕੋਲ ਪੈਸਾ ਕੋਲ ਨਹੀਂ ਕੋਈ ਵੀ ਹੈਗਾ ਤੇ ਦਸੂਏ ਜਾ ਰਿਹਾ ਹਾਂ ਸੀ ਮੈਂ ਜੀ ਤੇ ਮੈਂ ਕਿਹਾ ਸਰ ਕੀ ਗੱਲ ਹੋਈ ਕਹਿੰਦੇ ਹੁਣ ਤੈਨੂੰ ਸ਼ੱਕ ਤੌਰ ਤੇ ਫੜਿਆ ਚੌਂਕੀ 'ਚ ਫੜਨਗੇ ਤੈਨੂੰ ਉੱਥੇ ਬਾਹਰ ਨਾ ਛੱਡ ਦਿੰਨੇ ਜੀ ਮਗਾ ਠੀਕ ਆ ਤੇ ਸਾਰੀ ਰਾਤ ਮੈਨੂੰ ਮਾਰਦੇ ਰਹੇ ਜੀ 4:30 ਵਜੇ ਤੱਕ ਮਾਰਦੇ ਰਹੇ ਰਾਤ 2 ਵਜੇ ਤੋਂ ਲੈ ਕੇ 4:30 ਵਜੇ ਤੱਕ ਮਾਰਦੇ ਰਹੇ ਨਜਾਇਜ਼ ਕੀਤਾ ਮੈਨੂੰ ਕਹਿੰਦੇ ਕੰਦ ਤੋਂ ਡਿੱਗ ਗਿਆ ਤੇ ਕੰਦ ਤੋਂ ਡਿੱਗ ਕੇ ਦਰੀਆਂ ਸੱਟਾਂ ਥੋੜੀਆਂ ਲੱਗਦੀਆਂ ਸਰ ਜੀ ਸਾਰੀ ਰਾਤ ਮਾਰਦੇ ਰਹੇ ਨਜਾਇਜ਼ ਕਰਦੇ ਰਹੇ ਹੁਣ ਧਮਕੀਆਂ ਦਿੰਦੇ ਕਹਿੰਦੇ ਰਹਿਣਾ ਤੇ ਰੇਲਵੇ ਸਟੇਸ਼ਨ ਤੇ ਹੀ ਆਉਣਾ ਜਾਣਾ ਤੈਨੂੰ ਦੱਸਾਂਗੇ ਰੇਲਵੇ ਕੌਣ ਧਮਕੀ ਦਿੰਦੇ ਤੁਹਾਨੂੰ ਗੁਰਦੀਪ ਸਿੰਘ ਹਾਂਜੀ ਪੁਲਿਸ ਮੁਲਾਜ਼ਮ ਗਰਦੀਪ ਸਿੰਘ ਦਾ ਨਹੀਂ ਆਇਆ ਜੀ ਕੀਤੀ ਮੈਨੂੰ ਬਹੁਤ ਜ਼ਿਆਦਾ ਮਾਰਿਆ ਧੱਕਾ ਕਰਿਆ ਹੁਣ ਵੀ ਧਮਕੀ ਲਾ ਕੇ ਗਏ ਸੈਡ ਕਰਾਉਂਦੇ ਪਏ ਬਿਆਨ ਲੈ ਲੇ ਤੇ ਕਹਿੰਦੇ ਰਾਜੀਨਾਮਾ ਕਰ ਲਾ 1000 ਰੁਪਏ ਦਿੰਦੇ ਹਾਂ ਮੈਂ ਕੋਈ ਪੈਸੇ ਨਹੀਂ ਲੇ ਕੋਈ ਰਾਜੀਨਾਮਾ ਦੇ ਸਾਈਨ ਨਹੀਂ ਕੀਤੇ ਮੈਨੂੰ ਅਨਸਾਫ਼ ਚਾਹੀਦਾ ਗਰਦੀਪ ਸਿੰਘ ਕਹਿੰਦੇ ਕੰਧ ਤੋਂ ਡਿੱਗ ਗਿਆ ਸਰ ਮੈਂ ਨਾ ਤੁਸੀਂ ਕਿਸ ਤੋਂ ਡਿੱਗੇ ਸੀ ਸਰ ਮੈਨੂੰ ਕਿਤੇ ਨਹੀਂ ਡਿੱਗਿਆ ਸਾਰੀ ਰਾਤ ਮਾਰਦੇ ਰਹੇ ਕਹਿੰਦੇ ਕੰਧ ਤੋਂ ਡਿੱਗਿਆ ਮੈਂ ਕੰਧ ਤੋਂ ਡਿੱਗ ਕੇ ਮੇਰੇ ਇਦਾਂ ਦੀਆਂ ਸੱਟਾਂ ਲੱਗ ਸਕਦੀਆਂ ਤੇ ਮੈਨੂੰ ਪੰਜਾਬ ਸਰਕਾਰ ਜਾਂ ਐਸਚੀਓ ਸਾਹਿਬ ਇਹ ਮੈਨੂੰ ਕਹਿ ਦੇਣ ਵੀ ਕੰਧ ਤੋਂ ਲੱਗ ਕੇ ਸੱਟਾਂ ਲਗੀਆਂ ਆ ਤੇ ਮੈਂ ਮੰਨਾਂਗਾ ਇੱਕ ਸੱਟਾਂ ਦੇਖੋ ਇਦਾਂ ਦੀਆਂ ਕੰਧ ਤੋਂ ਲੱਗ ਕੇ ਡਿੱਗਦੀਆਂ ਡਿੱਗ ਕੇ ਲੱਗਦੀਆਂ ਆ ਤੁਹਾਡਾ ਨੋ ਨੋ ਹਾਂਜੀ ਕੀ ਗੱਲਬਾਤ ਹੋਈ ਸੀ ਜੀ ਮੇਰੇ ਭਰਾ ਨੂੰ ਨਜਾਇਜ਼ ਘੁਸਾ ਲੈ ਰਾਤ ਨੂੰ ਟਿਆ ਜੀ ਜੀ ਇਨਸਾਫ ਚਾਹੀਦਾ ਜੀ ਭਗਤ ਮਾਨਗੇ ਹੀ ਬੇਨਤੀ ਆ ਜੀ ਇਨਸਾਫ ਚਾਹੀਦਾ ਸਾਨੂੰ ਬਸ ਨਜਾਇਜ਼ ਮਾਰਿਆ ਛੋਟੇ ਛੋਟੇ ਤਿੰਨ ਨੇ ਆਣੇ ਆ ਜੀ ਇਹਨਾਂ ਦੇ ਤੇ ਇਹਨਾਂ ਨੂੰ ਨਜਾਇਜ਼ ਮਾਰਿਆ ਬਹੁਤ ਰਾ ਅੱਗੇ ਇਹਨਾਂ ਦੀ ਲੱਤ ਛੱਡ ਲੱਗੀ ਆ ਬਹੁਤ ਜ਼ਿਆਦਾ ਉੱਤੇ ਵੀ ਬਹੁਤ ਮਾਰਿਆ ਉਹਨਾਂ ਨੇ ਇਨਸਾਫ ਚਾਹੀਦਾ ਹੋਰ ਤੁਹਾਡੇ ਕੋਲ ਪੁਲਿਸ ਨਹੀਂ ਪਹੁੰਚੀ ਉਸਾਈ ਸੀ ਜੀ ਬਿਆਨ ਲੈ ਕੇ ਗਈ ਆ ਜੀ ਅੰਦਰ ਰਾਜੀ ਨਾਮਾ ਕਰਦਾ ਸੀ ਤੇ ਅਸੀਂ ਨਹੀਂ ਰਾਜੀ ਨਾਮਾ ਕਰਿਆ ਤੁਸੀਂ ਕੀ ਚਾਹੁੰਦੇ ਹੋ ਸਾਫ ਚਾਹੀਦਾ ਜੀ ਸਾਨੂੰ ਬੇਨਤੀ ਆ ਸਚਨ ਸਾਹਿਬ ਜੀ ਅੱਗੇ ਸਾਨੂੰ ਸਾਫ ਚਾਹੀਦਾ ਬੇਨਤੀ ਕੀਤੀ ਜਾਂਦੀ ਹੈ ਜੀ ਕਾਰਮਿਕ ਕਰਨੀ ਜੇ ਮੇਰੇ ਭਰਾ ਨੂੰ ਇੰਨਾ ਕੁੱਟਿਆ ਜੀ ਜਿੱਦ ਕੱਲੂ ਮਰ ਗਿਆ ਕੋਈ ਵੀ ਗੱਲਬਾਤ ਹੋ ਗਈ ਕਰਦੀਪ ਗਦੀਪ ਸਿੰਘ ਜੀ ਜ਼ਿੰਮੇਵਾਰ ਹੋਊਗਾ ਇਹਦਾ ਇੰਨਾ ਮਾਰਿਆ ਜੀ ਬਿਨਾਂ ਦੰਗਰਾਂ ਲਿਖਾ ਕੁੱਟਿਆ ਇਹ 2 ਵਜੇ ਲੈ ਤੇ 4:30 ਵਜੇ ਤੱਕ ਮੈਨੂੰ ਕਹਿੰਦੇ ਹੁਣ ਦੂ ਚੱਲ ਜਾ ਅੱਗੇ ਦੂਣਾ ਕਹਿੰਦੇ ਇੱਧਰ ਆ ਮੈਂ ਕਿਹਾ ਸਰ ਮੈਂ ਕੰਮ ਵੀ ਕਰਦਾ ਆ ਦਿਹਾੜੀ ਦਾ ਇੱਥੋਂ ਨੰਗਣਾ ਇੱਥੋਂ ਜਾਣਾ ਹੈਗਾ ਕੰਦੇ ਤੈਨੂੰ ਫੇਰ ਤੋੜ ਦੇਣੀ ਹੈ ਤੇਰੀਆਂ ਲੱਤਾਂ ਵਾਂਗ ਪਲੇਟਾਂ ਵਾਰ ਕੱਢ ਦੇਣੀ ਹੈ ਮੈਂ ਕਿਹਾ ਸਰ ਨਾ ਮਾਰੋ ਗਰੀਬ ਮਾਰਨਾ ਥੱਕਾ ਕਰੋ ਮੇਰਾ ਨਾਮ ਗੱਲ ਕੋਈ ਨਹੀਂ ਬਿਨਾ ਕਿੰਨੇ ਮੁਲਾਜ਼ਮ ਸੀਗੇ ਮੁਲਾਜ਼ਮ ਸਰ ਜੀ ਦੋ ਜਣੇ ਮੁਲਾਜ਼ਮ ਸੀ ਇੱਕ ਮੁਲਾਜ਼ਮ ਨੇ ਕਿਹਾ ਇਹ ਜਾਣਦੇ ਇੱਕ ਸਿਵਲ ਜੀ ਮੁਲਾਜ਼ਮ ਰਾਤ ਨੂੰ ਇਹਨਾਂ ਨੇ ਠਾਲ ਕੇ ਲਿਆਂਦਾ ਉਹ ਕਹਿੰਦਾ ਕੰਮ ਕਿਤੇ ਕੋਈ ਕਰਦਾ ਮੈਂ ਕਿਹਾ ਸ਼ਰਮੇ ਕੋਲ ਕੰਮ ਕਰਦਾ ਰੇਲਵੇ ਸਟੇਸ਼ਨ ਤੇ ਪਾਣੀ ਪੁਣੀ ਵੇਚਦੇ ਇਹ ਉਹਨੇ ਕਿਹਾ ਜਾਣਦੇ ਇਹ ਫੇਰ ਵੀ ਕੁਲਦੀਪ ਸਿੰਘ ਮੈਨੂੰ ਸਾਰੀ ਰਾਤ ਹੀ ਮਾਰਦਾ ਰਿਹਾ ਕੀ ਨਾਮ ਸੀਗਾ ਕੁਲਦੀਪ ਸਿੰਘ ਸੀਗਾ ਉਹਨਾਂ ਦਾ ਗੁਰਦੀਪ ਸਿੰਘ ਗੁਰਦੀਪ ਸਿੰਘ ਹੀ ਜਿੰਨੇ ਮੈਨੂੰ ਮਾਰਿਆ ਤੇ ਉਹ ਸਾਰੀ ਰਾਤ ਹੀ ਮਾਰਦੇ ਦੂਜੀ ਮਲਾਜ਼ਮਾਂ ਦਾ ਮੈਨੂੰ ਨਾਂ ਨਹੀਂ ਪਤਾ ਉਹ ਸਿਵਲ ਦੇ ਵਿੱਚ ਹੀ ਇੱਕ ਮਲਾਜ਼ਮ ਉਹਨਾਂ ਨੇ ਵੀ ਤੁਹਾਡੇ ਦੇ ਹੱਥ ਚੱਕਿਆ ਨਹੀਂ ਉਹਨਾਂ ਨੇ ਨਹੀਂ ਹੱਥ ਚੱਕਿਆ ਸੀ ਤੇ ਜੀ ਹਜ਼ਾਰ ਰੁਪਏ ਵਾਲਾ ਸੀ ਉਹ ਕਹਿੰਦਾ ਨਹੀਂ ਉਹ ਜਾਣਦੇ ਕੋਈ ਨਹੀਂ ਕੁਛ ਨਹੀਂ